ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਲੋਹੜੀ ਵਾਲੀ ਰਾਤ ਬਲਦੀ ਹੋਈ ਅੱਗ ਵਿੱਚ ਆਪਾਂ ਕਿਹੜੀ ਚੀਜ਼ ਪਾਉਣੀ ਹੈ ਜਿਸ ਦੇ ਨਾਲ ਸਾਡੇ ਘਰ ਵਿੱਚ ਖੁਸ਼ੀਆਂ ਆਉਣਗੀਆਂ, ਸਾਡੇ ਘਰ ਵਿੱਚ ਤਰੱਕੀ, ਖੁਸ਼ਹਾਲੀ, ਬਰਕਤਾਂ ਆਉਣਗੀਆਂ, ਪੈਸਾ ਆਵੇਗਾ। ਤਾਂ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਇਸੇ ਵਿਸ਼ੇ ਤੇ ਗੱਲ ਕਰਾਂਗੇ। ਆਪਾਂ ਇਸ ਵਿਚਾਰ ਦੇ ਵਿੱਚ ਨਹੀਂ ਪੈਣਾ ਕਿ ਲੋਹੜੀ ਸਿੱਖਾਂ ਦਾ ਤਿਉਹਾਰ ਹੈ ਜਾਂ ਨਹੀਂ, ਕਿਉਂਕਿ ਪੰਜਾਬ ਦੇ ਹਰ ਇੱਕ ਘਰ ਦੇ ਵਿੱਚ ਲੋਹੜੀ ਬਾਲੀ ਜਾਂਦੀ ਹੈ। ਜੋ ਨਹੀਂ ਬਾਲਦੇ ਉਹਨਾਂ ਨੂੰ ਵੀ ਮੁਬਾਰਕ ਅਤੇ ਜੋ ਬਾਲਦੇ ਨੇ ਉਹਨਾਂ ਨੂੰ ਵੀ ਮੁਬਾਰਕ। ਇੱਥੇ ਆਪਾਂ ਗੱਲ ਕਰਨੀ ਹੈ ਜੋ ਲੋਹੜੀ ਬਾਲਦੇ ਨੇ ਤਾਂ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਜਦੋਂ ਵੀ ਲੋਹੜੀ ਬਾਲਦੇ ਨੇ ਤਾਂ ਅਕਸਰ ਹੀ ਉਹ ਬਾਲੀ ਹੋਈ ਲੋਹੜੀ, ਜਿਸ ਨੂੰ ਭੁੱਗਾ ਵੀ ਆਖਿਆ ਜਾਂਦਾ ਹੈ, ਉਸ ਵਿੱਚ ਤਿਲ ਸੁੱਟੇ ਜਾਂਦੇ ਨੇ, ਮੂੰਗਫਲੀ, ਰਿਉੜੀਆਂ ਸੁੱਟੀਆਂ ਜਾਂਦੀਆਂ ਨੇ। ਆਪਣੇ ਆਪਣੇ ਹਿਸਾਬ ਦੇ ਨਾਲ ਆਪਣੇ ਆਪਣੇ ਰਿਵਾਜ ਬਣਾਏ ਹੋਏ ਨੇ, ਉਹਨਾਂ ਰਿਵਾਜਾਂ ਦੇ ਅਨੁਸਾਰ ਲੋਹੜੀ ਬਾਲੀ ਜਾਂਦੀ ਹੈ ਅਤੇ ਲੋਹੜੀ ਦੇ ਵਿੱਚ ਵਸਤੂਆਂ ਸੁੱਟੀਆਂ ਜਾਂਦੀਆਂ ਨੇ। ਕਈ ਲੋਕ ਬਲਦੀ ਹੋਈ ਲੋਹੜੀ ਦੇ ਵਿੱਚ ਤਿਲ ਸੁੱਟ ਕੇ ਕਹਿੰਦੇ ਨੇ, ਈਸ਼ਵਰ ਆ ਦਲਿੱਦਰ ਜਾ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾ। ਕਈ ਕਹਿੰਦੇ ਨੇ, ਭਰੀ ਆ ਸੱਖਣੀ ਜਾ। ਕਹਿਣ ਤੋਂ ਭਾਵ ਕਿ ਹਰ ਇੱਕ ਇਲਾਕੇ ਦੇ ਵਿੱਚ ਆਪੋ ਆਪਣੇ ਰਿਵਾਜ ਬਣੇ ਹੋਏ ਨੇ, ਆਪੋ ਆਪਣੇ ਹਿਸਾਬ ਦੇ ਨਾਲ ਲੋਹੜੀ ਬਾਲਦੇ ਨੇ, ਲੋਹੜੀ ਸੇਕਦੇ ਨੇ ਅਤੇ ਲੋਹੜੀ ਦੇ ਵਿੱਚ ਕੁਝ ਵਸਤੂਆਂ ਪਾਉਂਦੇ ਨੇ। ਆਪਾਂ ਇੱਥੇ ਗੱਲ ਕਰਨੀ ਹੈ ਕਿ ਸਿਰਫ ਮੂੰਹ ਦੇ ਨਾਲ ਕਹਿਣ ਦੇ ਨਾਲ, ਸਿਰਫ ਜ਼ੁਬਾਨ ਦੇ ਨਾਲ ਕਹਿਣ ਦੇ ਨਾਲ ਸਾਡੇ ਘਰ ਦੇ ਵਿੱਚੋਂ ਦਲਿੱਦਰ ਨਹੀਂ ਜਾਣਾ, ਈਸ਼ਵਰ ਨੇ ਨਹੀਂ ਆਉਣਾ। ਜੇਕਰ ਆਪਾਂ ਘਰ ਦੇ ਵਿੱਚ ਸੱਚਮੁੱਚ ਖੁਸ਼ਹਾਲੀ, ਬਰਕਤਾਂ, ਤੰਦਰੁਸਤੀ ਚਾਹੁੰਦੇ ਹਾਂ ਤਾਂ ਫਿਰ ਸਾਨੂੰ ਮਨ ਤੋਂ ਪੱਕਾ ਮਜ਼ਬੂਤ ਇਰਾਦਾ ਬਣਾਉਣਾ ਪੈਣਾ ਹੈ ਕਿ ਇਸ ਬਲਦੀ ਹੋਈ ਅੱਗ ਦੇ ਵਿੱਚ ਮੈਂ ਸੱਚਮੁੱਚ ਅੱਜ ਆਪਣਾ ਆਲਸ, ਦਲਿੱਦਰ ਸਾੜ ਦੇਣਾ ਹੈ, ਉਦਮ ਦਾ ਪੱਲਾ ਫੜ ਲੈਣਾ ਹੈ, ਮਿਹਨਤ ਦਾ ਪੱਲਾ ਫੜ ਲੈਣਾ ਹੈ। ਕਿਉਂਕਿ ਜਦੋਂ ਆਪਾਂ ਮਨ ਤੋਂ ਆਪਣੇ ਦਲਿੱਦਰ ਨੂੰ ਸਾੜਾਂਗੇ, ਆਲਸ ਨੂੰ ਸਾੜਾਂਗੇ, ਤਾਂ ਹੀ ਇਸ ਨੇ ਆਪਣਾ ਖਹਿੜਾ ਛੱਡਣਾ ਹੈ। ਜ਼ੁਬਾਨ ਦੇ ਨਾਲ ਕਹਿ ਕੇ ਜਾਂ ਤਿਲ ਸੁੱਟਣ ਦੇ ਨਾਲ ਕੁਝ ਨਹੀਂ ਹੋਣਾ। ਇਸ ਕਰਕੇ ਲੋਹੜੀ ਦੀ ਰਾਤ ਆਪਣੇ ਮਨ ਵਿੱਚੋਂ, ਆਪਣੇ ਅੰਦਰ ਵਿੱਚੋਂ ਇਹ ਆਲਸ, ਦਲਿੱਦਰ ਨੂੰ ਬਿਲਕੁਲ ਤਿਆਗ ਦੇਵੋ ਅਤੇ ਉਦਮ ਦਾ ਪੱਲਾ ਫੜ ਲਵੋ। ਇਸ ਦੀ ਸ਼ੁਰੂਆਤ ਕੱਲ੍ਹ ਤੋਂ ਹੀ ਕਰਨੀ ਹੈ। ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਣਾ ਹੈ। ਤਾਂ ਪਹਿਲਾ ਕੰਮ ਕਿ ਅੰਮ੍ਰਿਤ ਵੇਲੇ ਉੱਠਣਾ ਹੈ। ਦੂਸਰਾ ਕੰਮ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਦੀ ਆਦਤ ਪੱਕੀ ਬਣਾਓ, ਕਿਉਂਕਿ ਜਿਹੜੇ ਇਹ ਦੋ ਮਹੀਨੇ ਨੇ ਇਹਨਾਂ ਦੇ ਵਿੱਚ ਆਲਸ, ਦਲਿੱਦਰ ਬਹੁਤ ਜ਼ਿਆਦਾ ਪੈਂਦਾ ਹੈ, ਰਜਾਈ ਛੱਡਣ ਨੂੰ ਦਿਲ ਨਹੀਂ ਕਰਦਾ।
ਪਰ ਆਪਣੀ ਆਦਤ ਬਣਾਓ ਕਿ ਅੰਮ੍ਰਿਤ ਵੇਲੇ ਉੱਠੋ। ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰੋ। ਇਸ਼ਨਾਨ ਕਰਨ ਦੇ ਨਾਲ ਇੱਕ ਤਾਂ ਸਾਡਾ ਆਲਸ ਦੂਰ ਹੋ ਜਾਂਦਾ ਹੈ, ਦਲਿੱਦਰ ਦੂਰ ਹੋ ਜਾਂਦਾ ਹੈ, ਫਿਰ ਸਾਡਾ ਮਨ ਵੀ ਬਾਣੀ ਦੇ ਵਿੱਚ ਜੁੜਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ। ਤੀਸਰਾ ਕੰਮ ਹੈ ਬਾਣੀ ਪੜ੍ਹਨੀ ਹੈ। ਚੌਥਾ ਕੰਮ ਆਪਣੀ ਜੋ ਵੀ ਟਾਲਣ ਦੀ ਆਦਤ ਹੈ, ਭਾਵ ਕਿ ਹਰ ਇੱਕ ਕੰਮ ਜੋ ਆਪਾਂ ਕਹਿੰਦੇ ਹਾਂ ਕਿ ਨਹੀਂ ਅੱਜ ਨਹੀਂ ਕਰਨਾ, ਕੱਲ੍ਹ ਨੂੰ ਕਰਾਂਗੇ, ਇਹ ਟਾਲਣ ਵਾਲੀ ਆਦਤ ਨੂੰ ਤਾਂ ਲੋਹੜੀ ਦੀ ਅੱਗ ਵਿੱਚ ਜ਼ਰੂਰ ਸਾੜਨਾ ਹੈ। ਹਰ ਇੱਕ ਕੰਮ ਨੂੰ ਅੱਜ ਹੀ ਕਰਨਾ ਹੈ, ਹੁਣੇ ਹੀ ਕਰਨਾ ਹੈ। ਇਹ ਆਦਤ ਆਪਣੇ ਆਪ ਬਣਾਉਣੀ ਹੈ, ਕਿਉਂਕਿ ਕੱਲ੍ਹ ਕਦੇ ਆਉਣਾ ਹੀ ਨਹੀਂ, ਕੱਲ੍ਹ ਕਿਸੇ ਨੇ ਦੇਖਿਆ ਨਹੀਂ। ਆਉਣ ਵਾਲਾ ਕੱਲ੍ਹ ਫਿਰ ਸਾਡਾ ਅੱਜ ਬਣ ਜਾਂਦਾ ਹੈ। ਪਰ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਤਰੱਕੀ ਪਾਉਣਾ ਚਾਹੁੰਦੇ ਹਾਂ, ਖੁਸ਼ਹਾਲੀ ਪਾਉਣਾ ਚਾਹੁੰਦੇ ਹਾਂ, ਤੰਦਰੁਸਤੀ ਚਾਹੁੰਦੇ ਹਾਂ, ਤਾਂ ਫਿਰ ਹਰ ਇੱਕ ਕੰਮ ਨੂੰ ਅੱਜ ਹੀ ਹੁਣੇ ਹੀ ਕਰਨ ਦੀ ਆਦਤ ਪਾਓ। ਟਾਲਣ ਵਾਲਾ ਕੰਮ ਕਦੇ ਨਹੀਂ ਹੋ ਸਕਦਾ, ਉਹ ਫਿਰ ਕਲਹ ਤੋਂ ਬਾਅਦ ਕੱਲ੍ਹ ਆਉਣ ਵਾਲੀ ਕਲਹ ਤੇ ਚਲਾ ਜਾਂਦਾ ਹੈ। ਇਸ ਕਰਕੇ ਜੋ ਕਰਨਾ ਹੈ ਅੱਜ ਹੀ ਕਰਨਾ ਹੈ, ਹੁਣੇ ਹੀ ਕਰਨਾ ਹੈ। ਮਿਹਨਤ ਕਰੋ, ਇਸ ਆਲਸ ਨੂੰ ਬਿਲਕੁਲ ਤਿਆਗ ਦੇਵੋ। ਹਰ ਇੱਕ ਕੰਮ ਦੇ ਵਿੱਚ ਮਿਹਨਤ ਕਰਨੀ ਬੇਹੱਦ ਜ਼ਰੂਰੀ ਹੈ। ਮਿਹਨਤ ਦਾ ਪੱਲਾ ਘੁੱਟ ਕੇ ਫੜ ਲਓ ਤਾਂ ਦੇਖਣਾ ਹਰ ਇੱਕ ਕੰਮ ਦੇ ਵਿੱਚ ਕਾਮਯਾਬੀ ਮਿਲੇਗੀ। ਚਾਹੇ ਸਾਡਾ ਅਧਿਆਤਮਿਕ ਜੀਵਨ ਹੈ, ਚਾਹੇ ਸਾਡਾ ਕਾਰੋਬਾਰ ਹੈ, ਹਰ ਇੱਕ ਕੰਮ ਵਿੱਚ ਮਿਹਨਤ ਸਾਨੂੰ ਹੀ ਕਰਨੀ ਪੈਣੀ ਹੈ, ਫਿਰ ਹੀ ਤਰੱਕੀ ਮਿਲੇਗੀ। ਕਿਉਂਕਿ ਹੁਣ ਕਈ ਲੋਕ ਨੇ ਜੋ ਅੰਮ੍ਰਿਤ ਵੇਲੇ ਨਹੀਂ ਉੱਠਦੇ, ਉਹਨਾਂ ਦੀ ਸਲਾਹ ਵੀ ਇਹੀ ਹੁੰਦੀ ਹੈ, ਉਹਨਾਂ ਦੀ ਗੱਲ, ਉਹਨਾਂ ਦੀ ਮੱਤ ਵੀ ਇਹੀ ਹੁੰਦੀ ਹੈ। ਉਹ ਕਹਿਣਗੇ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਕੀ ਹੋ ਜਾਂਦਾ ਹੈ, ਰੱਬ ਦਾ ਨਾਮ ਹੀ ਲੈਣਾ ਹੈ, ਜਦੋਂ ਮਰਜ਼ੀ ਲੈ ਲਵੋ। ਜਾਂ ਫਿਰ ਕਈ ਕਹਿਣਗੇ ਕਿ ਜ਼ਰੂਰੀ ਨਹੀਂ ਕਿ ਅੰਮ੍ਰਿਤ ਵੇਲੇ ਉੱਠ ਕੇ ਹੀ ਕੰਮ ਸਮੇਂ ਸਿਰ ਹੁੰਦੇ ਨੇ, ਅਸੀਂ ਤਾਂ ਸੱਤ ਵਜੇ ਉੱਠ ਕੇ ਵੀ ਉੱਠਦੇ ਸਾਰ ਕੰਮ ਤੇ ਲੱਗ ਜਾਈਦਾ ਹੈ, ਝੱਟ ਸਾਰੇ ਕੰਮ ਕਰ ਲਈਦੇ ਨੇ, ਫੁਰਤੀ ਹੋਣੀ ਚਾਹੀਦੀ ਹੈ। ਜ਼ਰੂਰੀ ਨਹੀਂ ਕਿ ਅੰਮ੍ਰਿਤ ਵੇਲੇ ਉੱਠ ਕੇ ਇਹੀ ਕੰਮ ਜਲਦੀ ਹੁੰਦੇ ਨੇ। ਉਹ ਇਹੋ ਜਿਹੀਆਂ ਦਲੀਲਾਂ ਦਿੰਦੇ ਨੇ, ਪਰ ਨਹੀਂ, ਜੋ ਸਾਨੂੰ ਅੰਮ੍ਰਿਤ ਵੇਲੇ ਤੋਂ ਦਾਤਾਂ, ਬਖਸ਼ਿਸ਼ਾਂ, ਐਨਰਜੀ ਮਿਲਦੀ ਹੈ, ਉਹ ਸਾਨੂੰ ਦਿਨ ਵਿੱਚ ਹੋਰ ਕਿਤੋਂ ਨਹੀਂ ਮਿਲ ਸਕਦੀ। ਇਸ ਲਈ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ, ਅੰਮ੍ਰਿਤ ਵੇਲੇ ਦੀ ਖਾਸ ਖਾਸੀਅਤ ਹੈ। ਇਸ ਕਰਕੇ ਅੰਮ੍ਰਿਤ ਵੇਲੇ ਦੀ ਰੀਸ ਕੋਈ ਵੇਲਾ ਨਹੀਂ ਕਰ ਸਕਦਾ। ਅੰਮ੍ਰਿਤ ਵੇਲੇ ਉੱਠਣਾ ਬੇਹੱਦ ਜ਼ਰੂਰੀ ਹੈ।
ਜੋ ਮੇਰੇ ਵੀਰ ਅਤੇ ਭੈਣਾਂ ਅੰਮ੍ਰਿਤ ਵੇਲੇ ਉੱਠਦੇ ਨੇ, ਉਹ ਵਧਾਈ ਦੇ ਹੱਕਦਾਰ ਨੇ। ਉਹ ਆਪਣਾ ਅੰਮ੍ਰਿਤ ਵੇਲਾ ਸੰਭਾਲਣ, ਕਦੇ ਵੀ ਕਿਸੇ ਦੀ ਮੱਤ ਦੇ ਮਗਰ ਨਹੀਂ ਲੱਗਣਾ ਕਿ ਅੰਮ੍ਰਿਤ ਵੇਲੇ ਉੱਠਣ ਨਾਲ ਕੀ ਹੋ ਜਾਂਦਾ ਹੈ। ਜੋ ਹੁੰਦਾ ਹੈ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਹੀ ਹੁੰਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਸ਼ੀਰਵਾਦ, ਉਹਨਾਂ ਦੀ ਮਿਹਰ, ਉਹਨਾਂ ਦੀਆਂ ਬਰਕਤਾਂ ਮਿਲਦੀਆਂ ਨੇ। ਦੂਸਰਾ ਨੰਬਰ, ਅੰਮ੍ਰਿਤ ਵੇਲੇ ਉੱਠਣ ਦੇ ਨਾਲ ਸਾਰੇ ਕੰਮ ਸਮੇਂ ਸਿਰ ਹੋ ਜਾਂਦੇ ਨੇ। ਤੀਸਰਾ ਕੰਮ, ਅੰਮ੍ਰਿਤ ਵੇਲਾ ਸਾਨੂੰ ਤੰਦਰੁਸਤੀ ਦਿੰਦਾ ਹੈ, ਕਿਉਂਕਿ ਅੰਮ੍ਰਿਤ ਵੇਲੇ ਦਾ ਜੋ ਵੇਲਾ ਹੈ ਉਹ ਬੜਾ ਹੀ ਪਵਿੱਤਰ ਅਤੇ ਸ਼ੁੱਧ ਹੁੰਦਾ ਹੈ, ਨਿਰਮਲ ਹੁੰਦਾ ਹੈ। ਅੰਮ੍ਰਿਤ ਵੇਲੇ ਉੱਠਿਆ ਹੋਇਆ ਇਨਸਾਨ ਹਮੇਸ਼ਾ ਤੰਦਰੁਸਤ ਰਹਿੰਦਾ ਹੈ, ਚੜ੍ਹਦੀ ਕਲਾ ਵਿੱਚ ਰਹਿੰਦਾ ਹੈ, ਨਿਰਾਸ਼ਾ ਉਸ ਇਨਸਾਨ ਦੇ ਕੋਲ ਨਹੀਂ ਰਹਿੰਦੀ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਇਹ ਤਿੰਨ ਗੱਲਾਂ ਪੱਕੀਆਂ ਕਰ ਲਓ। ਅਤੇ ਚੌਥੀ ਗੱਲ ਹੈ ਕਿ ਮੈਂ ਮਿਹਨਤ ਕਰਨੀ ਹੈ। ਤੁਸੀਂ ਮਿਹਨਤ ਕਰਦੇ ਜਾਣਾ ਹੈ, ਫਲ ਦੇਣਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਹੱਥ ਵਿੱਚ ਹੈ। ਅਤੇ ਯਕੀਨ ਕਰਕੇ ਜਾਣਿਓ ਕਿ ਕੀਤੀ ਹੋਈ ਮਿਹਨਤ ਦਾ ਫਲ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਕਦੇ ਵੀ ਨਹੀਂ ਰੱਖਦੇ, ਉਹ ਸਾਨੂੰ ਜ਼ਰੂਰ ਦਿੰਦੇ ਨੇ। ਇਸ ਕਰਕੇ ਮਿਹਨਤ ਕਰ ਕਰਦੇ ਜਾਓ, ਮਿਹਨਤ ਦਾ ਫਲ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਜ਼ਰੂਰ ਦੇਣਗੇ। ਮਿਹਨਤੀ ਲੋਕਾਂ ਦੀ ਬਾਂਹ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਫੜਦੇ ਨੇ, ਉਹਨਾਂ ਦੇ ਹਰ ਇੱਕ ਕੰਮ ਵਿੱਚ ਬਰਕਤ ਪਾਉਂਦੇ ਨੇ, ਉਹਨਾਂ ਦੇ ਹਰ ਇੱਕ ਕੰਮ ਨੂੰ ਸਿਰੇ ਚੜ੍ਹਾਉਂਦੇ ਨੇ। ਤਾਂ ਫਿਰ ਬਸ ਲੋਹੜੀ ਵਾਲੀ ਰਾਤ ਜਦੋਂ ਤਿਲ ਸੁੱਟਣੇ ਨੇ, ਜਦੋਂ ਲੋਹੜੀ ਬਲਦੀ ਹੋਈ ਅੱਗ ਨੂੰ ਜੋ ਵੀ ਤੁਸੀਂ ਪੂਜਾ ਪਾਠ ਕਰਦੇ ਹੋ, ਜੋ ਵੀ ਤੁਹਾਡੇ ਰਿਵਾਜ ਨੇ, ਉਸ ਦਾ ਮੈਨੂੰ ਨਹੀਂ ਪਤਾ ਕਿ ਤੁਸੀਂ ਕੀ ਕਰਦੇ ਹੋ, ਕਿਸ ਤਰ੍ਹਾਂ ਲੋਹੜੀ ਬਾਲਦੇ ਹੋ, ਪਰ ਇਹ ਬੇਨਤੀ ਜ਼ਰੂਰ ਕਰਾਂਗੀ ਕਿ ਜੇਕਰ ਤੁਸੀਂ ਸੋਚਦੇ ਹੋ ਕਿ ਸਿਰਫ ਜ਼ੁਬਾਨ ਦੇ ਨਾਲ ਕਹਿਣ ਦੇ ਨਾਲ ਹੀ ਦਲਿੱਦਰ ਜਾਵੇਗਾ, ਤੇ ਇਹ ਨਹੀਂ ਹੋਣਾ। ਇਹ ਘਰ ਦੇ ਵਿੱਚੋਂ ਦਲਿੱਦਰ ਨੂੰ ਮਿਟਾਉਣ ਦੇ ਲਈ, ਆਲਸ ਨੂੰ ਜੜ੍ਹਾਂ ਤੋਂ ਖਤਮ ਕਰਨ ਦੇ ਲਈ ਉਦਮ ਸਾਨੂੰ ਖੁਦ ਹੀ ਕਰਨਾ ਪੈਣਾ ਹੈ ਤੇ ਇਸ ਦੀ ਸ਼ੁਰੂਆਤ ਲੋਹੜੀ ਤੋਂ ਹੀ ਕਰਨੀ ਹੈ। ਆਪਣੇ ਆਪ ਦੇ ਨਾਲ ਪੱਕਾ ਵਾਅਦਾ ਕਰਨਾ ਹੈ ਕਿ ਅੱਜ ਤੋਂ ਹੀ ਮੇਰਾ ਆਲਸ, ਮੇਰੀ ਅੰਦਰ ਦੀ ਮੈਂ ਹੈ, ਅੰਦਰ ਦਾ ਹੰਕਾਰ ਹੈ, ਕਿਸੇ ਦੇ ਪ੍ਰਤੀ ਈਰਖਾ ਹੈ, ਉਹ ਅੱਜ ਮੈਂ ਇਸ ਬਲਦੀ ਹੋਈ ਅੱਗ ਦੇ ਵਿੱਚ ਸਾੜ ਦੇਣੀ ਹੈ। ਕੱਲ੍ਹ ਤੋਂ ਨਵੀਂ ਸ਼ੁਰੂਆਤ ਕਰਨੀ ਹੈ, ਜਿਸ ਦੇ ਵਿੱਚ ਮੈਂ ਉਦਮੀ ਬਣਾਂਗਾ, ਮਿਹਨਤੀ ਬਣਾਂਗਾ ਅਤੇ ਹਰ ਕੰਮ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਰਜ਼ਾ ਦੇ ਵਿੱਚ ਰਹਿੰਦਿਆਂ ਹੋਇਆਂ ਕਰਾਂਗਾ। ਹਰ ਕੰਮ ਦੇ ਵਿੱਚ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਨਾਲ ਲੈ ਕੇ ਚੱਲਾਂਗਾ। ਭਾਵ ਕਿ ਅੰਮ੍ਰਿਤ ਵੇਲੇ ਉੱਠਾਂਗਾ, ਬਾਣੀ ਪੜ੍ਹਾਂਗਾ, ਵਾਹਿਗੁਰੂ ਜੀ ਅੱਗੇ ਬੇਨਤੀ ਕਰਾਂਗਾ। ਇਹ ਕੁਝ ਕੁ ਆਦਤਾਂ ਅੱਜ ਤੋਂ ਆਪਣੀ ਜ਼ਿੰਦਗੀ ਵਿੱਚ ਪੱਕੀਆਂ ਕਰਨੀਆਂ ਨੇ।
ਆਲਸ ਦਾ ਖਹਿੜਾ ਛੱਡ ਕੇ ਉਦਮ ਦਾ ਪੱਲਾ ਫੜਨਾ ਹੈ, ਮਿਹਨਤ ਦਾ ਪੱਲਾ ਫੜਨਾ ਹੈ ਅਤੇ ਇਹ ਕੰਮ ਸਾਨੂੰ ਆਪਣੇ ਆਪ ਕਰਨੇ ਪੈਣੇ ਨੇ। ਸਿਰਫ ਤਿਲ ਸੁੱਟਣ ਦੇ ਨਾਲ, ਮੂੰਗਫਲੀ ਅੱਗ ਵਿੱਚ ਸੁੱਟਣ ਦੇ ਨਾਲ ਸਾਡਾ ਦਲਿੱਦਰ ਖਤਮ ਨਹੀਂ ਹੋਣਾ। ਇਹ ਸਾਨੂੰ ਹਿੰਮਤ ਖੁਦ ਹੀ ਕਰਨੀ ਪੈਣੀ ਹੈ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰ ਦੇਣਾ ਤੇ ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ ਅਤੇ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਤੇ ਜੇਕਰ ਗੱਲਬਾਤ ਕਰਦੇ ਸਮੇਂ ਮੇਰੀ ਕੋਈ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।